ਲਓ ਵੀ ਬਾਬਿਓ, ਜੋਤ ਨੌਂ ਕਿਲੋਮੀਟਰ। ਇਹ ਕਿਸੇ ਦਾ ਨਾਮ ਨਹੀਂ, ਇਹ ਪਿੰਡ ਦਾ ਨਾਮ ਆ ਜੋਤ। ਇੱਕ ਮੇਰੀ ਸਹੇਲੀ ਵੀ ਸੀਗੀ, ਉਹਦਾ ਵੀ ਨਾਮ ਜੋਤ ਸੀਗਾ, ਉਹਨੂੰ ਵੀ ਲੈ ਕੇ ਆਇਆ ਸੀ ਕੈਰਾਮੈਟ ਡਲਹੌਜੀ। ਵਾਹ ਵੀ ਵਾਹ, ਥੱਲੇ ਮੌਸਮ ਦੇਖੋ ਬਾਬੇ, ਆਏ ਹਾਏ ਹਾਏ ਹਾਏ, ਓਹੋ ਹੋ, ਟੋਟਲੀ ਡਿਫਰੈਂਟ। ਵਾਹ ਵੀ ਵਾਹ, ਇੱਧਰ ਮੌਸਮ ਦੇਖੋ ਬਾਬੇ ਸਾਹਮਣੇ, ਕਿਆ ਨਜ਼ਾਰੇਦਾਰ ਮੌਸਮ ਆ, ਇੰਨੀ ਠੰਡੀ ਹਵਾ ਚੱਲ ਰਹੀ ਹੈ ਨਾ। ਮੈਂ ਕਹਿੰਦਾ ਬਾਬੇ ਆਪਣੇ ਆਪਣੇ ਬੈਗ ਚੱਕੋ ਤੇ ਆਜੋ ਚੰਬੇ ਕੰਨੀ, ਜਿਹੜੇ ਨਜ਼ਾਰੇ ਲੈਣੇ ਆ ਬਰਫ਼ ਵਾਲੇ, ਜਿਹੜੇ ਜੂਨ ਮਹੀਨੇ 'ਚ ਵੀ ਬਰਫ਼ ਦੇ ਨਜ਼ਾਰੇ ਲੈਣੇ ਆ, ਆਜੋ ਚੱਕ ਲਿਆਓ ਆਪਦੇ ਬੈਗ ਪੈਕ ਕਰਕੇ ਆਜੋ ਚੰਬੇ ਨੂੰ। ਪਠਾਨਕੋਟ ਤੋਂ ਬੱਸ ਫੜੋ ਸਿੱਧਾ ਚੰਬੇ ਦੀ, ਨਜ਼ਾਰੇਦਾਰ ਸਵਾਦ ਆ ਰਿਹਾ ਸਵਾਦ। ਜਿਵੇਂ ਜਿਵੇਂ ਅੱਗੇ ਜਾਈ ਜਾਂਦੇ ਬਾਬੇ ਨਜ਼ਾਰੇ ਟੋਟਲੀ ਚੇਂਜ ਹੋਈ ਜਾਂਦੇ ਨੇ। ਬਸ ਰਾਸਤਾ ਆ ਇਹ, ਥੋੜ੍ਹੀ ਚੜ੍ਹਾਈ ਵੱਧ ਆ, ਜਾਨ ਕੱਢੀ ਪਈ ਆ ਸਾਡੀ ਵੀ ਤੇ ਮੋਟਰਸਾਈਕਲ ਦੀ ਵੀ। ਪੰਦਰਾਂ ਵੀਹ ਕਿਲੋਮੀਟਰ ਹੋਰ ਚੱਲ ਦਾਂਗੇ, ਉਸ ਤੋਂ ਬਾਅਦ ਬਾਈ ਘੱਟੋ ਘੱਟ ਦਸ ਪੰਦਰਾਂ ਮਿੰਟ ਸਾਹ ਦਵਾਉਂਦੇ ਆ ਮੋਟਰਸਾਈਕਲ ਨੂੰ। ਇਸ ਹਿਸਾਬ ਨਾਲ ਤਾਂ ਜੇ ਕਲੱਚ ਪਲੇਟਾਂ ਮਰ ਜਾਣਗੀਆਂ ਅਗਲੀਆਂ। ਆ ਦੂਜਾ ਗੇਅਰ ਆ, ਦੂਜੇ ਗੇਅਰ 'ਤੇ ਦੇਖੋ ਮੋਟਰਸਾਈਕਲ ਦੀ ਆਵਾਜ਼ ਆਉਂਦੀ ਆ, ਗੜਰ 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 ਦੀ ਕਰਦਾ, ਗੜਰ ਗੜਰ ਦੀ ਆਵਾਜ਼ ਆਉਂਦੀ ਆ, ਇੰਨਾ ਜ਼ੋਰ ਲੱਗਦਾ ਪਿਆ ਦੂਜੇ ਗੇਅਰ 'ਚ। ਤੀਜਾ ਗੇਅਰ ਪਾਉਣ ਦਾ ਤਾਂ ਮੌਕਾ ਹੀ ਨਹੀਂ ਮਿਲਿਆ, ਘੱਟੋ ਘੱਟ ਪਿਛਲੇ ਵੀਹ ਕਿਲੋਮੀਟਰ ਤੋਂ ਦੂਜਾ ਗੇਅਰ ਤੀਜਾ ਗੇਅਰ ਪਾਉਣ ਦਾ ਨਹੀਂ ਮੌਕਾ ਮਿਲਿਆ ਹੈਗਾ। ਦੂਜਾ ਹੀ ਬੜਾ ਔਖਾ ਪੈਂਦਾ ਆ। ਹੁਣ ਟਰੱਕ ਆ ਗਿਆ, ਫਿਰ ਪਹਿਲੇ ਤੇ ਕਰਨਾ ਪੈਣਾ ਆ। ਟਰੱਕ ਦੀ ਵੀ ਬਾਬੇ ਜਾਨ ਨਿਕਲੀ ਪਈ ਆ, ਪੂਰਾ ਜ਼ੋਰ ਲੱਗਿਆ ਟਰੱਕ ਦਾ। ਇੱਧਰੋਂ ਮੋਟਰਸਾਈਕਲ ਦਾ ਜ਼ੋਰ ਲੱਗਿਆ ਪਿਆ, ਉੱਧਰੋਂ ਟਰੱਕ ਦਾ ਜ਼ੋਰ ਲੱਗਿਆ ਪਿਆ। ਅਸਲ ਦੇ ਵਿੱਚ ਨਾ ਇੱਕ ਮੋਟਰਸਾਈਕਲ 'ਤੇ ਕੋਈ ਬੰਦਾ ਲੋਟ ਰਹਿੰਦਾ ਆ, ਆਪਦਾ ਸਮਾਨ ਹੋਵੇ ਉਹਦਾ, ਬਸ ਸਮਾਨ ਰੱਖੇ, ਇੱਕ ਕਿੱਟ ਹੁੰਦੀ ਆ। ਹੁਣ ਸਾਡੇ ਕੋਲ ਕੀ ਆ, ਘੱਟੋ ਘੱਟ ਪੰਜਾਹ ਕਿੱਲੋ ਦਾ weight ਹੀ ਆ ਸਾਡੇ ਕੋਲ। ਕੈਂਪਿੰਗ ਟੈਂਟ ਚਾਰ ਕਿੱਲੋ ਤਾਂ ਕੈਂਪਿੰਗ ਟੈਂਟ ਦਾ ਹੀ weight ਆ, ਫਿਰ ਮੈਟ ਆ, ਫਿਰ ਸਾਡੇ ਕੱਪੜੇ ਆ, ਬਰਸਾਤੀਆਂ ਨੇ, ਸਰਦੀਆਂ ਵਾਲੇ ਕੱਪੜੇ ਆ, ਜੈਕਟ ਵਗੈਰਾ ਨਾਲ ਲੈ ਕੇ ਆਏ ਕਿਉਂਕਿ ਉੱਪਰ ਠੰਡ ਹੋਊਗੀ। ਹੋਰ ਵੀ ਸਾਡੇ ਪਾਉਣ ਦੇ ਕੱਪੜੇ ਆ, ਚੱਪਲਾਂ ਨਾਲ ਲੈ ਕੇ ਆਏ ਹਾਂ, ਸਾਰਾ ਕੁਝ ਨਾਲ ਚੱਕੀ ਫਿਰਦੇ ਆ। ਇਸ ਕਰਕੇ ਬਾਬੇ ਵਜਨ ਹੋ ਗਿਆ ਬਹੁਤ ਜ਼ਿਆਦਾ।
ਪੰਜਾਹ ਕਿਲੋ ਉਹਦਾ ਵਜਨ ਹੋ ਗਿਆ ਸਮਾਨ ਦਾ, ਅਤੇ ਸੱਠ ਕਿਲੋ ਜਿਹੜਾ ਨਾਲ ਮੇਰੇ ਦੋਸਤ ਮੁੰਡਾ ਉਹਦਾ ਵਜਨ ਆ, ਅਤੇ ਤੁਸੀਂ ਲਾ ਲਓ ਵੀ ਅੱਸੀ ਪਚਾਸੀ ਕਿਲੋ ਮੇਰਾ weight ਆ। ਦੋ ਕੁਆਂਟਲ ਦੇ ਕਰੀਬ ਮੋਟਰਸਾਈਕਲ 'ਤੇ weight ਆ, ਅਤੇ ਮੋਟਰਸਾਈਕਲ ਦੀ ਜਾਨ ਨਿਕਲੀ ਪਈ ਹੈ ਇਸ ਟਾਈਮ। ਇੱਕ ਵਾਰ ਜਦੋਂ ਮੋਸ਼ਨ ਜਿਹਾ ਫੜਦਾ ਮੋਟਰਸਾਈਕਲ, ਉਹਦਾ ਕੋਈ ਨਾ ਕੋਈ ਕੰਮ ਖਰਾਬ ਕਰ ਦਿੰਦੇ ਆ। ਲਓ ਜੀ, ਹੁਣ ਫਿਰ ਪਹਿਲਾ ਗੇਅਰ ਲਾਉਣਾ ਪੈ ਗਿਆ। ਲਓ ਬਾਬੇ, ਉਰੇ ਕੰਮ ਚੱਲਦਾ ਪਿਆ ਰੋਡ ਦਾ, ਜੇਸੀਬੀ ਲਾਈ ਹੋਈ ਆ। ਸੜਕ ਪੱਟ ਕੇ ਪਤਾ ਨਹੀਂ ਬਣਾਉਣਗੇ, ਪਤਾ ਨਹੀਂ ਕੀ ਕਰਨਗੇ। ਪਰ ਆਹ ਸਾਹਮਣੇ ਬਾਬੇ ਟੋਟਲੀ ਨਜ਼ਾਰੇ ਚੇਂਜ ਹੋ ਗਏ ਟੋਟਲ। ਸਾਹਮਣੇ ਉਹ ਸਾਹਮਣੇ ਜਿਹੜੇ ਪਹਾੜ ਤੁਹਾਨੂੰ ਦੇਖਦੇ ਪਏ ਨੇ, ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ। ਉਹ ਅੱਗੇ ਜਾ ਕੇ ਉਹਦੇ ਸਾਹਮਣੇ ਬਰਫ਼ ਵਾਲਾ ਪਹਾੜ ਆ, ਉੱਥੇ ਬਰਫ਼ ਪਈ ਆ। ਬਸ ਉਹ ਪਹਾੜੀ ਤੋਂ ਪਰਲੇ ਪਾਸੇ, ਮਤਲਬ ਉਹ ਪਹਾੜ ਚੜ੍ਹ ਕੇ ਅਸੀਂ ਜਾਣਾ ਆ, ਕਿਉਂਕਿ ਇਸ ਟਾਈਮ ਵੀ ਉੱਥੇ ਗਲੇਸ਼ੀਅਰ ਪੂਰਾ ਜੰਮਿਆ ਹੋਇਆ ਮਿਲਣਾ ਆਪਾਂ ਨੂੰ ਜੂਨ ਜੂਨ ਮਹੀਨੇ 'ਚ। ਉਹ ਦੇਖੋ ਸਾਹਮਣੇ, ਜੇ ਤੁਹਾਨੂੰ ਦਿਖ ਰਿਹਾ ਹੋਵੇ, ਹੋ ਗਿਆ ਸੀਗਾ ਕੰਮ ਮੇਰਾ, ਸਲਿੱਪ ਕੱਢ ਗਈ ਮੋਟਰਸਾਈਕਲ। ਆ ਬਾਬੇ ਮਸਾਂ ਕੱਢਿਆ ਓਏ, ਥੋੜ੍ਹੀ ਜਿਹੀ ਜਗ੍ਹਾ ਸੀਗੀ ਪਰ ਕੱਢ ਲਿਆ। ਉਹ ਸਾਹਮਣੇ ਉਧਰ ਪਹਾੜ ਆ, ਉਹ ਪਹਾੜ ਦੇ ਪਿਛਲੇ ਪਾਸੇ ਨਾ ਬਰਫ਼ ਵਾਲਾ ਪਹਾੜ ਆ, ਅਤੇ ਬਸ ਉੱਥੇ ਹੀ ਜਾਣਾ ਅਸੀਂ। ਅਤੇ ਇੱਥੋਂ ਦੇਖਣ ਨੂੰ ਬੜਾ ਨੇੜੇ ਲੱਗਦਾ ਆ, ਪਰ ਹੈ ਇੱਥੋਂ ਹਜੇ ਵੀ ਬਹੁਤ ਦੂਰ। ਉੱਥੇ ਜਾ ਕੇ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ ਉੱਥੋਂ ਦੀ, ਮਤਲਬ ਉੱਥੋਂ ਦਾ ਵਿਊ ਦਿਖਾਊਂ ਤੁਹਾਨੂੰ ਮੈਂ ਟੋਟਲੀ। ਉੱਥੇ ਟੋਟਲੀ ਡਿਫਰੈਂਟ ਹੋ ਜਾਂਦਾ ਸਾਰਾ ਕੁਛ ਹੀ। ਉਹ ਦੇਖੋ ਸਾਹਮਣੇ ਉਹ ਪਹਾੜ ਆ।
ਬਾਬੇ ਹੁਣ ਇਹਨੂੰ ਦਸ ਮਿੰਟ ਸਾਹ ਦਵਾ ਦਈਏ ਮੋਟਰਸਾਈਕਲ ਨੂੰ, ਨਹੀਂ ਤਾਂ ਕੰਮ ਔਖਾ ਹੋ ਜਾਣਾ ਹਨਾ। ਹੁਣ ਦਸ ਮਿੰਟ ਇਹਨੂੰ ਰੋਕ ਦਈਏ, ਇਹਨੂੰ ਸਾਹ ਸੂਹ ਦਵਾਈਏ। ਹੁਣ ਸਾਈਡ ਜੀ ਤੇ ਕਿਤੇ ਰੋਕਦੇ ਆ, ਥੋੜ੍ਹਾ ਇੰਜਣ ਠੰਡਾ ਹੋ ਜੂ। ਉਹ ਹੈਗੀ ਜਗ੍ਹਾ, ਚੱਲ ਲਓ ਬਈ। ਬਾਬੇ ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ, ਠੰਡ ਇੰਨੀ ਲੱਗ ਰਹੀ ਹੈ ਨਾ। ਨਾਲੇ ਦੇਖ ਲਓ ਤੁਸੀਂ ਇੱਧਰ ਦੇਖੋ ਧੁੱਪ ਆ, ਫਿਰ ਵੀ ਨਹੀਂ ਜ਼ਿਆਦਾ ਠੰਡ ਲੱਗ ਰਹੀ, ਜੈਕਟ ਪਾਉਣ ਨੂੰ ਜੀ ਕਰਦਾ ਪਿਆ ਆ। ਬਾਬੇ ਠੰਡ ਨੇ ਬੁਰਾ ਹਾਲ ਕਰਤਾ। ਆ ਦੇਖੋ ਸਾਰੀ ਛਾਂ ਹੀ ਛਾਂ ਆ ਉਰੇ ਦਰਖਤਾਂ ਹੇਠ। ਓਹ ਕਿਵੇਂ ਆ ਰਵੀ?
ਹਾਲ ਤਾਂ ਤੁਹਾਨੂੰ ਪਤਾ ਹੀ ਆ ਹੁਣ ਠੰਡ ਇੰਨੀ।
ਰਵੀ ਦਾ ਵੀ ਹਾਲ ਬੁਰਾ ਹੀ ਹੈ, ਨਾਲ ਦਾ ਬੈਠਾ ਜਿਹੜਾ ਮੇਰਾ, ਇਹਨੂੰ ਵੀ ਠੰਡ ਚੜ੍ਹਦੀ ਪਈ ਆ। ਬਾਬੇ ਠੰਡ ਇੱਕੋ ਦਮ ਹੀ ਹੋ ਗਈ। ਤੁਸੀਂ ਹਿਸਾਬ ਲਾ ਲਓ ਜਿਹੜਾ ਫਰਵਰੀ 'ਚ ਆਪਣੀ ਜਿੰਨੀ ਠੰਡ ਹੁੰਦੀ ਆ, ਉਨੀ ਕੁ ਠੰਡ ਇੱਥੇ ਇਸ ਟਾਈਮ ਆ। ਸੋਚੋ ਅੱਗੇ ਤਾਂ ਹਜੇ ਬਰਫ਼ 'ਚ ਜਾਣਾ, ਉੱਥੇ ਕੀ ਹਾਲ ਹੋਊਗਾ। ਵਾਹਿਗੁਰੂ ਵਾਹਿਗੁਰੂ, ਮਰ ਜਾਂਗੇ ਬਾਬੇ, ਮਰ ਜਾਂਗੇ ਠੰਡ 'ਚ। ਮੈਨੂੰ ਲੱਗਦਾ ਕੱਢ ਕੇ ਜੈਕਟ ਪਾਉਣੀ ਪੈਣੀ ਆ ਚੰਬੇ ਪਹੁੰਚ ਕੇ। ਚੰਬੇ ਤੱਕ ਜਾਂਦੇ ਆ ਬਸ, ਚੰਬਾ ਆਉਣ ਵਾਲਾ ਹੀ ਆ। ਸਤਾਈ ਅਠਾਈ ਕਿਲੋ, ਕਿੰਨਾ ਛੱਬੀ ਕਿਲੋਮੀਟਰ ਰਹਿ ਗਿਆ ਚੰਬਾ। ਬਸ ਬਾਬੇ ਛੱਬੀ ਕਿਲੋਮੀਟਰ ਕੱਢ ਕੇ। ਇੱਕ ਤਾਂ ਮੋਟਰਸਾਈਕਲ ਬੜਾ ਗਰਮ ਹੋ ਗਿਆ ਸੀ ਬਾਬੇ, ਮੈਂ ਕਹਿੰਦਾ ਅੱਗ ਨਿਕਲਦੀ ਸੀ। ਪਹਿਲਾਂ ਉਹਨੂੰ ਅੱਧਾ ਘੰਟਾ ਰੁਕ ਗਏ ਉੱਥੇ ਠੰਡਾ ਕਰਨ ਲਈ, ਅੱਧਾ ਘੰਟਾ ਉੱਥੇ ਖੜ੍ਹੇ ਰਹੇ, ਇੱਕ ਅੱਧੀ ਰੀਲ ਬਣਾਈ ਆ। ਚੱਲ ਹੁਣ ਨਿਕਲਿਆ ਉੱਥੋਂ, ਹਜੇ ਵੀ ਛੱਬੀ ਕਿਲੋਮੀਟਰ ਪਿਆ ਚੰਬਾ। ਅੱਗੇ ਜਿਹੜਾ ਹੜਸਰ ਜਾਣਾ ਆ, ਹੜਸਰ ਤਾਂ ਹੋਰ ਵੀ ਅੱਗੇ ਆ। ਦੇਖਦੇ ਆ ਬਾਬੇ ਕਿੱਥੇ ਤੱਕ ਪਹੁੰਚਦੇ ਆ ਅੱਜ। ਬਾਹਲਾ ਰਿਸਕ ਲੈਣਾ ਨਹੀਂ ਹੈਗਾ ਕਿਉਂਕਿ ਠੰਡ ਹੋ ਚੱਲੀ, ਕਿਉਂਕਿ ਹੁਣ ਜਿਵੇਂ ਜਿਵੇਂ ਸ਼ਾਮ ਹੋਈ ਜਾਣੀ ਹੈ ਠੰਡ ਹੋਰ ਵਧੀ ਜਾਣੀ ਹੈ। ਜਿੱਥੇ ਕਿ ਜਗ੍ਹਾ ਮਿਲ ਗਈ, ਜਿੱਥੇ ਰਾਤ ਪੈ ਗਈ, ਬਸ ਜਗ੍ਹਾ ਦੇਖ ਕੇ ਆਪਦਾ ਕੈਂਪ ਲਾ ਲੈਣਾ ਹੈ ਬਸ। ਕਿਉਂਕਿ ਬਾਈ ਬਾਹਰਲੀ ਜਗ੍ਹਾ ਆ, ਆਪਾਂ ਨੂੰ ਅਣਜਾਣ ਜਿਹੇ ਹੈਗੇ ਆ, ਆਪਾਂ ਨੂੰ ਪਤਾ ਕੋਈ ਨਹੀਂ। ਇਸ ਰੋਡ ਦਾ ਤਾਂ ਪਤਾ ਨਹੀਂ ਹੈਗਾ ਕਿਉਂਕਿ ਡਲਹੌਜੀ ਕੰਨੀ ਤਾਂ ਮੈਂ ਆਇਆ ਆ। ਡਲਹੌਜੀ ਕੰਨੀ ਚੰਬੇ ਵਾਲਾ ਰੋਡ ਠੀਕ ਆ, ਵਧੀਆ ਆ, ਉੱਥੇ ਤਾਂ ਕੱਲੀ ਕੱਲੀ ਜਗ੍ਹਾ ਪਤਾ, ਇੱਥੇ ਤਾਂ ਪਤਾ ਨਹੀਂ ਕੋਈ ਕਿੱਥੇ ਕੈਂਪ ਲਾਉਣਾ ਕਿੱਥੇ ਨਹੀਂ। ਸੋ ਇੱਥੇ ਤਾਂ ਜਗ੍ਹਾ ਲੱਭਣੀ ਪੈਣੀ ਹੈ ਸਾਨੂੰ। ਬਹੁਤ ਸਾਲ ਪਹਿਲਾਂ ਆਇਆ ਸੀਗਾ ਇੱਕ ਵਾਰ, ਉਦੋਂ ਅੱਧ ਰਸਤੇ 'ਚ ਮੁੜ ਗਿਆ ਸੀਗਾ ਚੰਬੇ ਤੋਂ, ਹੜਸਰ ਤੋਂ ਯਾਤਰਾ ਜਿੱਥੇ ਸ਼ੁਰੂ ਹੁੰਦੀ ਆ। ਇੰਨੇ ਮੀਂਹ ਪੈ ਰਹੇ ਸੀ, ਜੁਲਾਈ 'ਚ, ਜੁਲਾਈ 'ਚ ਆਇਆ ਸੀਗਾ, ਦੋ ਹਜ਼ਾਰ ਗਿਆਰਾਂ ਦੀ ਗੱਲ ਆ।
ਦੋ ਹਜ਼ਾਰ ਗਿਆਰਾਂ ਚ ਆਇਆ ਸੀ ਜੁਲਾਈ 'ਚ। ਲੋ ਬਾਬਿਓ, ਚੰਬੇ ਪਹੁੰਚਣ ਵਾਲੀ ਆ। ਇੱਥੇ ਤਿੰਨ ਕੁ ਕਿਲੋਮੀਟਰ ਰਹਿ ਗਿਆ, ਉਹ ਸਾਹਮਣੇ ਚੰਬਾ ਹੀ ਆ ਜਿਹੜਾ ਦਿਖ ਰਿਹਾ ਤੁਹਾਨੂੰ। ਅੱਜ ਦੀ ਮੈਨੂੰ ਲੱਗਦਾ ਸਟੇ ਚੰਬੇ ਕਰਨੀ ਪੈਣੀ ਆ, ਕਿਉਂਕਿ ਬਾਬੇ ਸ਼ਾਮ ਦੇ ਸਾਢੇ ਪੰਜ ਹੋ ਚੁੱਕੇ ਆ। ਛੇ ਕੁ ਵਜੇ ਨੂੰ ਹਨੇਰਾ ਹੋਣਾ ਸ਼ੁਰੂ ਹੋ ਜਾਣਾ ਉਰੇ, ਛੇ ਸਾਢੇ ਛੇ ਵਜੇ। ਤੇ ਫਿਰ ਅੱਗੇ ਤਾਂ ਬਾਬੇ ਅੱਜ ਜਾਇਆ ਨਹੀਂ ਜਾਣਾ ਹੈਗਾ। ਅੱਜ ਦੇਖਦੇ ਹਾਂ ਉਰੇ ਚੰਬਾ ਪਾਰ ਕਰਕੇ ਕੋਈ ਲੋਕੇਸ਼ਨ ਜੀ ਵਧੀਆ ਦੇਖ ਕੇ ਉੱਥੇ ਟੈਂਟ ਟੁੰਟ ਲਾਵਾਂਗੇ। ਅੱਗੇ ਕੱਲ੍ਹ ਨੂੰ ਜਾਵਾਂਗੇ ਹੁਣ, ਕਿਉਂਕਿ ਇੱਕ ਤਾਂ ਰਸਤਾ ਬੜਾ ਭੀੜਾ ਆ, ਸਿੰਗਲ ਰੋਡ ਆ, ਫਿਰ ਦੂਜਾ ਜਾਨਵਰ ਦਾ ਵੀ ਖਤਰਾ ਇੱਧਰ ਯਾਰ, ਜਾਨਵਰ ਵੀ ਇੱਧਰ ਬਹੁਤ ਆ। ਬਾਕੀ ਕੋਈ ਚੱਕਰ ਹੀ ਨਹੀਂ ਬਾਬਿਓ, ਨਜ਼ਾਰੇ ਲੈਣੇ ਜ਼ਿੰਦਗੀ ਦੇ, ਨਜ਼ਾਰੇ ਲੈਣ ਹੀ ਆਏ ਆ। ਬਾਕੀ ਨਾ ਪਹੁੰਚ ਜਾਈਏ ਚੰਬੇ। ਪਹਿਲਾਂ ਮਕੈਨਿਕ ਨੂੰ ਦਿਖਾਉਣਾ ਯਾਰ, ਇਹਦਾ ਹੈਂਡਲ ਢਿੱਲਾ ਹੋ ਗਿਆ। ਇੱਕ ਸਾਡਾ ਵਾਰ-ਵਾਰ ਸਮਾਨ ਗਿਰ ਜਾਂਦਾ ਆ, ਕਦੇ ਰੱਸੀ ਢਿੱਲੀ ਹੋ ਜਾਂਦੀ ਆ, ਆਹ ਹੁਣ ਬੋਤਲ ਟੁੱਟ ਗਈ, ਨੁਕਸਾਨ ਤੇ ਨੁਕਸਾਨ ਹੋਈ ਜਾਂਦਾ। ਓ ਮਾਈ ਗੋਡ ਬਾਬਾ ਜੀ, ਕਿਆ ਬਾਤ ਆ। ਲਓ ਜੀ, ਚੰਬੇ ਤਾਂ ਆਪਾਂ ਪਹੁੰਚ ਗਏ, ਕਰ ਗਏ ਚੰਬੇ ਚ ਐਂਟਰ। ਹੁਣ ਭਰਮੌਰ ਵਾਲਾ ਰੋਡ ਫੜ ਕੇ ਅੱਗੇ ਜਾਵਾਂਗੇ, ਫਿਰ ਦੇਖਾਂਗੇ ਕੀ ਬਣਦਾ। ਹੁਣ ਤੁਹਾਨੂੰ ਬਾਬੇ ਸਿੱਧਾ ਕੈਂਪਿੰਗ ਸਾਈਟ 'ਤੇ ਹੀ ਮਿਲਾਂਗੇ, ਉੱਥੇ ਕੈਂਪ ਕੁੰਪ ਕੱਢਾਂਗੇ ਹੁਣ, ਉੱਥੇ ਵੀਡੀਓ ਦੀ ਬਾਕੀ ਦੀ ਵੀਡੀਓ ਤੁਹਾਨੂੰ ਉੱਥੇ ਦਿਖਾਵਾਂਗੇ। ਹਾਏ, ਖੱਡੇ ਹੀ ਬਹੁਤ ਨੇ ਬਾਬੇ, ਰੋਡ ਵੀ ਬੜਾ ਟੁੱਟਿਆ ਹੋਇਆ ਆ। ਚਲੋ ਠੀਕ ਆ ਬਾਬੇ, ਮਿਲਦੇ ਆ ਤੁਹਾਨੂੰ।